ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਹਫ਼ਤੇ ਦਾ ਰਾਸ਼ੀਫਲ, ਹਾਂਜੀ, ਅਠਾਰਾਂ ਦਸੰਬਰ ਤੋਂ ਲੈ ਕੇ ਚੌਵੀ ਦਸੰਬਰ ਤੱਕ ਦਾ ਤੁਹਾਡਾ ਹਫ਼ਤੇ ਦਾ ਰਾਸ਼ੀਫਲ ਕਿਸ ਤਰ੍ਹਾਂ ਰਹੇਗਾ, ਕਿਸ ਤਰ੍ਹਾਂ ਗੁਜ਼ਰੇਗਾ ਤੁਹਾਡਾ ਹਫ਼ਤਾ, ਇਹ ਸਭ ਜਾਣਕਾਰੀ ਅਸੀਂ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਰਦੇ ਹਾਂ ਮੇਖ ਯਾਨੀ ਕਿ ਏਰੀਜ਼ ਰਾਸ਼ੀ ਦੀ। ਤੁਹਾਡੇ ਵਾਸਤੇ ਇਹ ਹਫਤਾ ਬਹੁਤ ਹੀ ਹੈਪਨਿੰਗ ਹੋਣ ਵਾਲਾ ਹੈ। ਹਫਤੇ ਦੀ ਜੋ ਸ਼ੁਰੂਆਤ ਹੈ, ਉਹ ਥੋੜੀ ਟੈਨਸ਼ਨ ਨਾਲ ਹੋ ਸਕਦੀ ਹੈ। ਟੈਨਸ਼ਨ ਕਿਸ ਤਰ੍ਹਾਂ ਦੀ? ਮਤਲਬ ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੇ ਦੀ ਟੈਨਸ਼ਨ, ਪਰ ਤੁਸੀਂ ਇਸ ਦੇ ਕਾਰਨ ਦੁਖੀ ਜਾਂ ਪਰੇਸ਼ਾਨ ਨਹੀਂ ਹੋਣਾ ਹੈ, ਕਿਉਂਕਿ ਜਿਵੇਂ ਜਿਵੇਂ ਹਫਤਾ ਅੱਗੇ ਵਧੇਗਾ ਸਭ ਕੁਝ ਤੁਹਾਡੇ ਫੇਵਰ ਵਿੱਚ ਹੋਣਾ ਸ਼ੁਰੂ ਹੋ ਜਾਏਗਾ। ਪਰੇਸ਼ਾਨੀਆਂ ਦੇ ਜਿਹੜੇ ਬੱਦਲ ਹਨ ਉਹ ਛੱਟ ਜਾਣਗੇ ਜੀ। ਤੇ ਤੁਹਾਡੇ ਵਾਸਤੇ ਹਫਤੇ ਦਾ ਜਿਹੜਾ ਉਪਾਅ ਹੈ ਜਿਸ ਦੇ ਨਾਲ ਤੁਹਾਡਾ ਹਫਤਾ ਬੜਾ ਵਧੀਆ ਨਿਕਲੇ, ਉਹ ਇਹ ਹੈ ਕਿ ਤੁਹਾਨੂੰ ਜੋ ਸ਼ੁਰੂਆਤੀ ਹਫਤੇ ਦੀਆਂ ਟੈਨਸ਼ਨ ਆ ਰਹੀਆਂ ਹਨ ਉਹ ਵੀ ਨਾ ਆਣ, ਇਸ ਕਰਕੇ ਤੁਹਾਨੂੰ ਕੀ ਕਰਨਾ ਹੈ, ਇੱਕ ਗੁਲਾਬ ਦਾ ਫੁੱਲ ਤੇ ਇੱਕ ਕਪੂਰ ਸੋਮਵਾਰ ਨੂੰ ਜਾ ਕੇ ਸ਼ਿਵਲਿੰਗ ਤੇ ਅਰਪਣ ਕਰਕੇ ਆਣਾ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਰਿਸ਼ਭ ਰਾਸ਼ੀ ਯਾਨੀ ਕਿ ਟੋਰਸ। ਤੁਹਾਡੇ ਲੋਕਾਂ ਦੇ ਦੇਖੋ ਪੈਸੇ ਆਉਣ ਦੇ ਨਵੇਂ ਰਸਤੇ ਬਣ ਰਹੇ ਹਨ। ਈਵਨ ਕੋਈ ਰਕਮ ਜੋ ਡੁੱਬੀ ਹੋਈ ਸੀ ਜਾਂ ਰੁਕੀ ਹੋਈ ਸੀ ਉਸ ਤੇ ਵੀ ਆਉਣ ਦੇ ਯੋਗ ਬਣ ਰਹੇ ਹਨ। ਇਹ ਹਫਤਾ ਜਦੋਂ ਵਿਚਕਾਰ ਪਹੁੰਚੇਗਾ ਤਾਂ ਤੁਹਾਡੇ ਵਾਸਤੇ ਵਿਸ਼ੇਸ਼ ਫਲ ਲੈ ਕੇ ਆਏਗਾ, ਕਿਉਂਕਿ ਹਫਤੇ ਦੇ ਮਿਡ ਵਿੱਚ ਕੁਝ ਲੋਕਾਂ ਨੂੰ ਤੁਹਾਨੂੰ ਕੁਝ ਐਸੇ ਲੋਕ ਤੁਹਾਨੂੰ ਮਿਲ ਸਕਦੇ ਹਨ ਜੋ ਸਲਾਹਕਾਰ ਦਾ ਕੰਮ ਕਰਨਗੇ, ਜਿਨ੍ਹਾਂ ਤੋਂ ਇੰਸਪਾਇਰਡ ਹੋ ਕੇ ਤੁਸੀਂ ਆਪਣੇ ਆਉਣ ਵਾਲੇ ਮਹੀਨਿਆਂ ਦੀ ਅੱਛੀ ਪਲੈਨਿੰਗ ਕਰ ਪਾਓਗੇ। ਤੁਹਾਡਾ ਹਫਤਾ ਅੱਛਾ ਗੁਜ਼ਰੇ ਉਸ ਦੇ ਵਾਸਤੇ ਮੈਂ ਉਪਾਅ ਲੈ ਕੇ ਆਈ ਹਾਂ। ਸੋਮਵਾਰ ਵਾਲੇ ਦਿਨ ਸ਼ਿਵਲਿੰਗ ਦੀ ਦਹੀਂ ਨਾਲ ਇਸ਼ਨਾਨ ਕਰਾਉਣਾ ਹੈ, ਫਿਰ ਉਸ ਤੋਂ ਬਾਅਦ ਜਲ ਨਾਲ ਵੀ ਇਸ਼ਨਾਨ ਕਰਵਾਉਣਾ ਹੈ, ਜਿਸ ਨਾਲ ਤੁਹਾਡਾ ਹਫਤਾ ਬਹੁਤ ਹੀ ਵਧੀਆ ਗੁਜ਼ਰੇਗਾ ਜੀ। ਹੁਣ ਆਪਾਂ ਗੱਲ ਕਰੀਏ ਮਿਥੁਨ ਯਾਨੀ ਕਿ ਜੈਮਿਨਾਈ, ਤਾਂ ਦੇਖੋ ਜੀ, ਤੁਹਾਡੇ ਲੋਕਾਂ ਨੂੰ ਆਪਣੀ ਬੈਕਏਕ ਯਾਨੀ ਕਿ ਆਪਣੀ ਪਿੱਠ ਦੇ ਦਰਦ ਦੀ ਸੰਭਾਲ ਕਰਨੀ ਹੈ, ਇਸ ਦੇ ਯੋਗ ਬਣ ਰਹੇ ਹਨ ਤੇ ਸਪੈਸ਼ਲੀ ਡਾਈਜੈਸ਼ਨ ਸਿਸਟਮ ਦੀ ਵੀ ਗੜਬੜ ਹੋਣ ਦੇ ਯੋਗ ਬਣ ਰਹੇ ਹਨ। ਲਾਈਫ ਪਾਰਟਨਰ ਨਾਲ ਤੁਹਾਡਾ ਤਾਲਮੇਲ ਵਧੀਆ ਬਣਿਆ ਰਹੇਗਾ। ਕੰਮ ਵਿੱਚ ਵੀ ਜਿਵੇਂ ਚੀਜ਼ਾਂ ਚੱਲ ਰਹੀਆਂ ਹਨ ਉਵੇਂ ਹੀ ਚੱਲਣਗੀਆਂ, ਕੋਈ ਉਤਾਰ ਚੜਾਵ ਨਜ਼ਰ ਨਹੀਂ ਆ ਰਿਹਾ ਹੈ ਜੀ। ਪਰ ਹਫਤੇ ਦੇ ਆਖਿਰ ਵਿੱਚ ਫੈਮਿਲੀ ਦੇ ਨਾਲ ਕੁਆਲਿਟੀ ਟਾਈਮ ਬਿਤਾਉਣ ਦਾ ਸਮਾਂ ਤੁਹਾਨੂੰ ਜ਼ਰੂਰ ਮਿਲੇਗਾ। ਤੁਹਾਨੂੰ ਇਸ ਹਫਤੇ ਇਹ ਉਪਾਅ ਕਰਨਾ ਹੈ ਕਿ ਮੰਗਲਵਾਰ ਵਾਲੇ ਦਿਨ ਗਣੇਸ਼ ਜੀ ਦੇ ਮੰਦਿਰ ਵਿੱਚ ਦੁਰਵਾ ਚੜਾ ਕੇ ਆਓ। ਇਸ ਦੇ ਨਾਲ ਤੁਹਾਨੂੰ ਜੋ ਆਸ਼ੀਰਵਾਦ ਮਿਲੇਗਾ ਉਸ ਦੀ ਗੂੰਜ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਮਿਲਦੀ ਰਹੇਗੀ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਕਰਕ ਯਾਨੀ ਕਿ ਕੈਂਸਰ। ਤੁਹਾਡੇ ਵਾਸਤੇ ਇਹ ਜੋ ਹਫਤਾ ਹੈ ਨਾ, ਇਹ ਕਿਤੇ ਨਾ ਕਿਤੇ ਥੋੜਾ ਜਿਹਾ ਪਰੇਸ਼ਾਨੀਆਂ ਵਾਲਾ ਹੈ। ਐਂਜ਼ਾਈਟੀ, ਘਬਰਾਹਟ ਵੱਧ ਸਕਦੀ ਹੈ, ਮਨ ਵਿੱਚ ਚਿੰਤਾ ਵੱਧ ਸਕਦੀ ਹੈ, ਕੰਮਕਾਰ ਵਿੱਚ ਰੁਕਾਵਟਾਂ ਵੀ ਵੱਧ ਸਕਦੀਆਂ ਹਨ। ਇੱਕ ਤਾਂ ਤੁਹਾਡੀ ਸ਼ਨੀ ਦੀ ਦੇਖੋ ਢਈਆ ਚੱਲ ਰਹੀ ਹੈ, ਦੂਜਾ ਹਫਤੇ ਦਾ ਜਿਹੜਾ ਗ੍ਰਹਿ ਗੋਚਰ ਹੈ ਉਹ ਮਤਲਬ ਤੁਹਾਡੇ ਫੇਵਰ ਵਿੱਚ ਘੱਟ ਹੈ, ਤੁਹਾਡੇ ਪੱਖ ਵਿੱਚ ਨਹੀਂ ਹੈ। ਤਾਂ ਵੀਰਵਾਰ ਤੋਂ ਇਹ ਹਫਤਾ ਤੁਹਾਡੀਆਂ ਪਰੇਸ਼ਾਨੀਆਂ ਨੂੰ ਘੱਟ ਕਰ ਦੇਗਾ, ਇਸ ਕਰਕੇ ਜ਼ਿਆਦਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਆਪਣੇ ਕੰਮ ਵਿੱਚ ਬਹੁਤ ਜ਼ਿਆਦਾ ਪੇਸ਼ੈਂਸ ਰੱਖਣ ਦੀ ਜ਼ਰੂਰਤ ਹੈ, ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਣਾ ਹੈ, ਕਿਸੇ ਦੇ ਵੀ ਭੜਕਾਣ ਤੇ ਭੜਕਣਾ ਨਹੀਂ ਹੈ। ਇਸ ਹਫਤੇ ਦਾ ਤੁਹਾਡਾ ਉਪਾਅ ਹੈ ਸੋਮਵਾਰ ਵਾਲੇ ਦਿਨ ਪਿੱਪਲ ਦੇ ਪੇੜ ਤੇ ਜਲ ਚੜਾ ਕੇ ਆਣਾ ਹੈ ਤੇ ਉੱਥੇ ਥੋੜੀ ਜਿਹੀ ਚੀਨੀ ਸਪਰੈਡ ਕਰਕੇ ਆ ਜਾਣੀ ਹੈ ਜੀ। ਹੁਣ ਗੱਲ ਕਰਦੇ ਹਾਂ ਆਪਾਂ ਸਿੰਘ ਯਾਨੀ ਕਿ ਲੀਓ। ਦੇਖੋ ਜੀ, ਤੁਹਾਡੇ ਲਈ ਇਹ ਹਫਤਾ ਰਾਜਨੀਤੀ ਵਾਸਤੇ ਤਾਂ ਬੜਾ ਹੀ ਉੱਤਮ ਹਫਤਾ ਹੈ। ਜਿਹੜੇ ਲੋਕ ਰਾਜਨੀਤੀ ਵਿੱਚ ਇੰਟਰਸਟ ਰੱਖਦੇ ਹਨ ਤਾਂ ਤੁਹਾਡੇ ਰਾਜਨੀਤੀ ਵਿੱਚ ਐਮਡਮ ਬਣਨ ਵਾਲੇ ਹਨ। ਪਰ ਜੇਕਰ ਰਾਜਨੀਤੀ ਵਿੱਚ ਤੁਹਾਡਾ ਇੰਟਰਸਟ ਨਹੀਂ ਹੈ ਤਾਂ ਵੀ ਪੋਲੀਟੀਕਲ ਕਨੈਕਸ਼ਨ ਤੁਹਾਡੇ ਬਣ ਸਕਦੇ ਹਨ। ਜੇਕਰ ਇਹਨਾਂ ਚੀਜ਼ਾਂ ਨੂੰ ਸਾਈਡ ਵਿੱਚ ਰੱਖੀਏ ਤਾਂ ਕੰਮਕਾਰ ਵਿੱਚ ਵੀ ਤਰੱਕੀ ਦੇ ਯੋਗ ਹਨ, ਪੈਸਿਆਂ ਦੇ ਆਉਣ ਦੇ ਨਵੇਂ ਰਸਤੇ ਵੀ ਖੁੱਲਣਗੇ। ਤੁਹਾਡਾ ਇਸ ਹਫਤੇ ਦਾ ਉਪਾਅ ਹੈ ਸੋਮਵਾਰ ਵਾਲੇ ਦਿਨ ਪੀਲੇ ਫੁੱਲਾਂ ਦਾ ਹਾਰ ਸ਼ਿਵਲਿੰਗ ਤੇ ਚੜਾ ਕੇ ਆਓ, ਫਿਰ ਦੇਖਣਾ ਕਿੰਨਾ ਵਧੀਆ ਤੁਹਾਡਾ ਹਫਤਾ ਜਾਏਗਾ ਜੀ। ਹੁਣ ਆਪਾਂ ਗੱਲ ਕਰੀਏ ਕੰਨਿਆ ਯਾਨੀ ਕਿ ਵਿਰਗੋ। ਤੁਹਾਡੇ ਵਾਸਤੇ ਤਾਂ ਖਾਸ ਗੱਲ ਇਹ ਹੈ ਕਿ ਗ੍ਰਹਿਸਤੀ ਵਿੱਚ ਤੁਹਾਡਾ ਜੋ ਤਾਲਮੇਲ ਹੈ ਬਣਿਆ ਰਹੇਗਾ, ਲਾਈਫ ਪਾਰਟਨਰ ਨਾਲ ਵੀ ਤੁਹਾਡਾ ਤਾਲਮੇਲ ਕਾਫੀ ਅੱਛਾ ਰਹੇਗਾ। ਇਸ ਤੋਂ ਇਲਾਵਾ ਕੋਈ ਟੂਰ ਦਾ ਵੀ ਤੁਹਾਡਾ ਪ੍ਰੋਗਰਾਮ ਬਣ ਸਕਦਾ ਹੈ, ਘਰ ਵਿੱਚ ਕੋਈ ਧਾਰਮਿਕ ਆਯੋਜਨ ਦਾ ਵੀ ਯੋਗ ਬਣ ਰਹੇ ਹਨ। ਪਰਮਾਤਮਾ ਦੀ ਭਗਤੀ ਵਿੱਚ ਤੁਹਾਡਾ ਧਿਆਨ ਬਹੁਤ ਜ਼ਿਆਦਾ ਰਮਿਆ ਰਹੇਗਾ। ਤੁਹਾਨੂੰ ਆਪਣੇ ਖਾਣ ਪੀਣ ਦੇ ਮਾਮਲੇ ਵਿੱਚ ਬਹੁਤ ਹੀ ਧਿਆਨ ਰੱਖਣਾ ਪਏਗਾ, ਬਹੁਤ ਸਾਵਧਾਨੀ ਵਰਤਣੀ ਪਏਗੀ, ਨਹੀਂ ਤਾਂ ਦੇਖੋ ਜੀ ਹੈਲਥ ਦੇ ਮਾਮਲੇ ਵਿੱਚ ਥੋੜਾ ਜਿਹਾ ਹੇਰ ਫੇਰ ਹੋ ਸਕਦਾ ਹੈ। ਹਫਤੇ ਵਿੱਚ ਦੋ ਵਾਰ ਤਾਂ ਤੁਸੀਂ ਪੀਲੇ ਕੱਪੜੇ ਧਾਰਨ ਕਰੋ ਹੀ ਕਰੋ, ਇਹ ਤੁਹਾਡੇ ਵਾਸਤੇ ਇੱਕ ਸਲਾਹ ਹੈ, ਠੀਕ ਹੈ। ਅ ਦੋ ਵਾਰ ਹਫਤੇ ਵਿੱਚ ਕਹਿਣ ਦਾ ਮਤਲਬ ਹੈ ਕਿ ਪੂਰੇ ਫੁੱਲ ਪੀਲੇ ਕੱਪੜੇ ਨਹੀਂ ਕਹਿ ਰਹੀ ਹਾਂ, ਕਿ ਮਤਲਬ ਇਸ ਤਰ੍ਹਾਂ ਦੇ ਕੱਪੜੇ ਪਾਓ ਉਹਦੇ ਵਿੱਚ ਥੋੜਾ ਪੀਲਾ ਰੰਗ ਜ਼ਰੂਰ ਹੋਵੇ ਹਫਤੇ ਵਿੱਚ ਦੋ ਦਿਨ, ਇਹ ਤੁਹਾਨੂੰ ਸਲਾਹ ਹੈ। ਪਰ ਹਫਤੇ ਦਾ ਜਿਹੜਾ ਉਪਾਅ ਹੈ ਉਹ ਤੁਸੀਂ ਕੀ ਕਰਨਾ ਹੈ, ਥੋੜੇ ਜਿਹੇ ਕੱਚੇ ਚਾਵਲ ਵਿੱਚ ਸ਼ਹਿਦ ਤੇ ਦੁੱਧ ਮਿਲਾ ਕੇ ਸ਼ਿਵਲਿੰਗ ਤੇ ਅਰਪਣ ਕਰਕੇ ਆਓ ਸੋਮਵਾਰ ਵਾਲੇ ਦਿਨ। ਇਸ ਉਪਾਅ ਦੇ ਨਾਲ ਕੁਦਰਤ ਦੀਆਂ ਜਿੰਨੀਆਂ ਵੀ ਅੱਛੀਆਂ ਊਰਜਾ ਹੈ, ਉਹ ਤੁਹਾਡੇ ਵਿੱਚ ਆਉਣਗੀਆਂ। ਪੂਰਾ ਹਫਤਾ ਉਸ ਨਾਲ ਤੁਸੀਂ ਸੇਫ ਰਹੋਗੇ ਜੀ। ਹੁਣ ਆਪਾਂ ਗੱਲ ਕਰੀਏ ਤੁਲਾ ਯਾਨੀ ਕਿ ਲਿਬਰਾ ਰਾਸ਼ੀ ਵਾਲਿਆਂ ਦੀ, ਤਾਂ ਦੇਖੋ ਜੀ, ਇਸ ਹਫਤੇ ਸਭ ਤੋਂ ਵਧੀਆ, ਸਭ ਤੋਂ ਖਾਸ ਤੁਹਾਡੇ ਵਾਸਤੇ ਗੱਲ ਇਹ ਹੈ ਕਿ ਤੁਹਾਡੀ ਪੂਰਾ ਹਫਤਾ ਤੁਹਾਡੇ ਜਿਹੜਾ ਕੰਮ ਵੀ ਅੱਛਾ ਰਹੇਗਾ, ਠੀਕ ਹੈ। ਤੁਹਾਡੇ ਬਾਰੇ ਜੋ ਗੱਲਾਂ ਲੋਕੀ ਕਰਦੇ ਉਹ ਵੀ ਅੱਛੀਆਂ ਕਰਨਗੇ। ਪਾਸਟ ਵਿੱਚ ਜੋ ਤੁਸੀਂ ਕੰਮ ਕੀਤਾ ਹੈ, ਉਹ ਲੋਕਾਂ ਨੂੰ ਹੁਣ ਨਜ਼ਰ ਆਏਗਾ, ਰੈਕਗਨਾਈਜ਼ ਹੋਵੋਗੇ ਤੁਸੀਂ। ਪਰ ਇੱਕ ਖਰਾਬ ਗੱਲ ਇਹ ਹੈ ਕਿ ਇਸ ਇਹਨਾਂ ਚੀਜ਼ਾਂ ਦੇ ਚੱਲਣ ਦੇ ਕਾਰਨ ਤੁਹਾਡੇ ਵਿੱਚ ਐਰੋਗੈਂਸ ਆ ਜਾਏਗਾ, ਤੁਹਾਡੀ ਬਾਣੀ ਖਰਾਬ ਹੋ ਸਕਦੀ ਹੈ। ਬਸ ਇਸ ਨੂੰ ਕੰਟਰੋਲ ਵਿੱਚ ਰੱਖਣਾ, ਤਾਂ ਤੁਸੀਂ ਦੇਖਣਾ ਪੂਰਾ ਹਫਤਾ ਤੁਹਾਡੇ ਫੇਵਰ ਵਿੱਚ ਹੀ ਰਹੇਗਾ ਜੀ। ਤੁਹਾਡੇ ਵਾਸਤੇ ਹਫਤੇ ਦਾ ਉਪਾਅ ਹੈ ਕਿ ਚਿੱਟੇ ਫੁੱਲਾਂ ਦੀ ਜਿਹੜੀ ਮਾਲਾ ਹੈ, ਉਹ ਤੁਸੀਂ ਸੋਮ, ਮੰਗਲ, Sunday, sorry Sunday, Monday, Tuesday, ਇਹ ਤਿੰਨ ਦਿਨਾਂ ਵਿੱਚ ਕਦੀ ਵੀ ਸ਼ਿਵਲਿੰਗ ਦੇ ਉੱਪਰ ਚੜਾ ਕੇ ਆ ਜਾਓ। ਤੁਹਾਡਾ ਸਪਤਾਹ ਬਹੁਤ ਹੀ ਜ਼ਿਆਦਾ ਸੁਪਰ ਜਾਏਗਾ ਜੀ। ਹੁਣ ਆਪਾਂ ਗੱਲ ਕਰੀਏ ਵ੍ਰਿਸ਼ਚਿਕ ਰਾਸ਼ੀ ਯਾਨੀ ਕਿ ਸਕੋਰਪੀਓ, ਤਾਂ ਦੇਖੋ ਜੀ, ਇਸ ਹਫਤੇ ਜਿੰਨੇ ਵੀ ਤੁਹਾਡੇ ਕੰਮ ਰੁਕੇ ਹੋਏ ਹਨ ਕਾਫੀ ਸਾਲਾਂ ਤੋਂ, ਇਸ ਹਫਤੇ ਵਿੱਚ ਉਹ ਬਣ ਸਕਦੇ ਹਨ। ਹਾਲਾਂਕਿ ਕੰਮਕਾਰ ਵਿੱਚ ਕੋਈ ਉਤਾਰ ਚੜ੍ਹਾਅ ਨਹੀਂ ਆਏਗਾ, ਸ਼ਿਥਿਲਤਾ ਰਹੇਗੀ ਜਿਸ ਤਰ੍ਹਾਂ ਚੱਲ ਚੱਲ ਰਿਹਾ ਹੈ, ਥੋੜੀ ਜਿਹੀ ਸਲੋ ਵੀ ਚੱਲਣਗੇ, ਪਰ ਫਿਰ ਵੀ ਜਿਸ ਤਰ੍ਹਾਂ ਤਿਸ ਤਰ੍ਹਾਂ ਕਰਕੇ ਤੁਹਾਡੇ ਕੰਮ ਜਿਹੜੇ ਹਨ, ਕੋਈ ਵੀ ਜੁਗਾੜ ਲਗਾ ਕੇ, ਕੁਝ ਵੀ ਕਰਕੇ ਉਹ ਪੂਰੇ ਹੁੰਦੇ ਰਹਿਣਗੇ। ਇਸ ਹਫਤੇ ਤੁਹਾਨੂੰ ਲੈਣਦਾਰੀਆਂ ਦੇਣਦਾਰੀਆਂ ਜੋ ਵੀ ਹੈ ਨਾ, ਉਸ ਦਾ ਹਿਸਾਬ ਕਿਤਾਬ ਬਣਾ ਕੇ ਰੱਖਣਾ ਹੈ, ਕਿਉਂਕਿ ਜੇਕਰ ਪੈਸਿਆਂ ਦੇ ਮਾਮਲੇ ਵਿੱਚ ਕੁਝ ਹੇਰ-ਫੇਰ ਹੋਇਆ ਤਾਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਕਿਸੇ ਪੇਨ ਵਿੱਚ ਫਸ ਸਕਦੇ ਹੋ। ਉਪਾਅ ਦੇ ਤੌਰ ਤੇ ਤੁਸੀਂ ਕੀ ਕਰਨਾ ਹੈ? ਕੱਚੇ ਦੁੱਧ ਵਿੱਚ ਥੋੜੇ ਜਿਹੇ ਕਾਲੇ ਤਿਲ ਮਿਲਾ ਕੇ ਇਸ ਹਫਤੇ ਤੁਸੀਂ ਸ਼ਿਵ ਮੰਦਿਰ ਵਿੱਚ ਜਾ ਕੇ ਚੜਾ ਕੇ ਆਣੇ ਹੈ ਸ਼ਿਵਲਿੰਗ ਦੇ ਉੱਤੇ। ਇਸ ਦੇ ਕਰਨ ਨਾਲ ਜਿਹੜਾ ਤੁਹਾਡਾ ਪੈਸਿਆਂ ਦਾ ਲੈਣ ਦੇਣ ਦਾ ਜਿਹੜਾ ਹੇਰ ਫੇਰ ਹੈ, ਉਹ ਵੀ ਨਹੀਂ ਹੋਏਗਾ ਤੇ ਤੁਹਾਡੀ ਕਿਸਮਤ ਨੂੰ ਇੱਕਦਮ ਇਹ ਹਫਤਾ ਚਮਕਾ ਕੇ ਰੱਖੇਗਾ ਇਸ ਉਪਾਅ ਦੇ ਨਾਲ। ਹੁਣ ਜੇ ਆਪਾਂ ਗੱਲ ਕਰੀਏ ਧਨੂ ਰਾਸ਼ੀ ਯਾਨੀ ਕਿ ਸੈਜੀਟੇਰੀਅਸ, ਦੇਖੋ, ਤੁਹਾਨੂੰ ਜਿਹੜੇ ਕਿ ਗੋਡਿਆਂ ਤੋਂ ਥੱਲੇ ਵਾਲੇ ਅੰਗ ਹੈ ਨਾ, ਉਹਦੇ ਵਿੱਚ ਪੇਨ ਹੋ ਸਕਦਾ ਹੈ, ਦਰਦ ਹੋ ਸਕਦਾ ਹੈ, ਪਰੇਸ਼ਾਨੀ ਆ ਸਕਦੀ ਹੈ, ਇੱਥੋਂ ਤੱਕ ਕਿ ਚੋਟ ਦੇ ਵੀ ਲੱਗਣ ਦੇ ਯੋਗ ਬਣ ਰਹੇ ਹਨ। ਤੁਹਾਡੇ ਪਾਸਟ ਵਿੱਚ ਕੁਝ ਹੋਇਆ ਹੈ ਤਾਂ ਉਸ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦੇਣਾ। ਘਰ ਵਿੱਚ ਤੁਹਾਡਾ ਧਾਰਮਿਕ ਕੋਈ ਆਯੋਜਨ ਹੋਣ ਦਾ ਵੀ ਯੋਗ ਬਣ ਰਿਹਾ ਹੈ, ਕੋਈ ਵਹੀਕਲ ਨਵਾਂ ਨਵੀਂ ਗੱਡੀ ਆਉਣ ਦੇ ਵੀ ਯੋਗ ਬਣ ਰਹੇ ਹਨ। ਇਸ ਦੇ ਨਾਲ ਨਾਲ ਪ੍ਰਾਪਰਟੀ ਖਰੀਦਣ ਵੇਚਣ ਦੇ ਵੀ ਯੋਗ ਬਣ ਰਹੇ ਹਨ। ਤੁਹਾਡੇ ਵਾਸਤੇ ਇਸ ਹਫਤੇ ਦਾ ਉਪਾਅ ਹੈ ਕਿ ਬਲਾਈਂਡ ਸਕੂਲ ਜਾਓ, ਉੱਥੇ ਜਾ ਕੇ ਥੋੜੇ ਜਿਹੇ ਬੱਚਿਆਂ ਵਾਸਤੇ ਉੱਥੇ ਉਹਨਾਂ ਦੀ ਭੋਜਨ ਦੀ ਵਿਵਸਥਾ ਕਰੋ। ਫਿਰ ਤੁਸੀਂ ਦੇਖਣਾ ਤੁਹਾਡਾ ਇਹ ਹਫਤਾ ਕਿੰਨਾ ਸਪੀਡ ਦੀ ਤੇ ਤੇਜ਼ੀ ਨਾਲ ਕਿਸਮਤ ਨੂੰ ਵਧਾ ਕੇ ਚੱਲੇਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਮਕਰ ਰਾਸ਼ੀ ਯਾਨੀ ਕਿ ਕੈਪਰੀਕੋਨ। ਦੇਖੋ ਜੀ, ਤੁਹਾਡੀ ਰਾਸ਼ੀ ਬਾਰੇ ਦੱਸਣ ਤੋਂ ਪਹਿਲੇ ਮੈਂ ਤੁਹਾਡੇ ਰਾਸ਼ੀ ਉਪਾਅ ਤੋਂ ਸ਼ੁਰੂ ਕਰਦੀ ਹਾਂ। ਕਰਨਾ ਕੀ ਹੈ, ਤੁਸੀਂ ਸੋਮਵਾਰ ਵਾਲੇ ਦਿਨ ਸਵੇਰੇ ਸਵੇਰੇ ਹੀ ਪੰਚਾਮ੍ਰਿਤ ਨਾਲ, ਪੰਚਾਮ੍ਰਿਤ ਕੀ ਹੁੰਦਾ ਹੈ? ਦੁੱਧ, ਦਹੀਂ, ਘਿਓ, ਸ਼ਹਿਦ, ਸ਼ੱਕਰ, ਇਹਨਾਂ ਪੰਜ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਸ਼ਿਵਲਿੰਗ ਤੇ ਚੜਾ ਕੇ ਆਣਾ ਹੈ। ਹੁਣ ਤੁਸੀਂ ਪੁੱਛੋਗੇ ਕਿ ਸਾਡੀ ਰਾਸ਼ੀ ਦੀ ਸ਼ੁਰੂਆਤ ਉਪਾਅ ਤੋਂ ਕਿਉਂ ਕੀਤੀ? ਇਸ ਕਰਕੇ ਕਿਉਂਕਿ ਸ਼ੁਰੂਆਤ ਹੀ, ਤੁਹਾਡੇ ਹਫਤੇ ਦੀ ਸ਼ੁਰੂਆਤ ਹੀ ਟੈਨਸ਼ਨ ਨਾਲ ਹੋ ਸਕਦੀ ਹੈ, ਕਿਉਂਕਿ ਜਿਹੜੇ ਪੈਸਿਆਂ ਦੇ ਆਉਣ ਦੇ ਪੈਸਿਆਂ ਦੇ ਬਾਰੇ ਵੀ ਤੁਹਾਨੂੰ ਕਾਫੀ ਕੁਝ ਪਰੇਸ਼ਾਨੀ ਆ ਸਕਦੀ ਹੈ, ਟੈਨਸ਼ਨ ਆ ਸਕਦੀ ਹੈ, ਮਨ ਵੀ ਤੁਹਾਡਾ ਬੇਚੈਨ ਰਹਿ ਸਕਦਾ ਹੈ, ਘਬਰਾਹਟ ਹੋ ਸਕਦੀ ਹੈ। ਪਰ ਇਸ ਹਫਤੇ ਦੀ ਸ਼ੁਰੂਆਤ ਜੇ ਤੁਸੀਂ ਇਸ ਉਪਾਅ ਦੇ ਨਾਲ ਕਰੋਗੇ ਨਾ, ਤੇ ਤਲਵਾਰ ਕਿਵੇਂ ਸੂਈ ਬਣ ਗਈ ਨਾ, ਤੇ ਤੁਹਾਨੂੰ ਇਹ ਪਤਾ ਹੀ ਨਹੀਂ ਚੱਲੇਗਾ। ਨਾਲ ਦੇ ਨਾਲ ਤੁਹਾਨੂੰ ਦੱਸ ਦੇਵਾਂ ਕਿ ਤੁਹਾਡੇ ਵਾਸਤੇ ਅੱਛੀ ਗੱਲ ਇਹ ਹੈ ਕਿ ਵੀਰ, ਸ਼ੁੱਕਰ, ਸ਼ਨੀ, ਐਤ, ਜਿਸ ਤਰ੍ਹਾਂ ਹੀ ਇਹ ਚਾਰ ਦਿਨ ਆਣਗੇ ਤੇ ਤੁਹਾਡੀਆਂ ਜਿਹੜੀਆਂ ਪਰੇਸ਼ਾਨੀਆਂ ਹੈ ਉਸ ਦਾ ਗ੍ਰਾਫ ਇੱਕਦਮ ਨੀਚੇ ਆ ਜਾਏਗਾ ਤੇ ਤੁਹਾਨੂੰ ਉਹ ਪਰੇਸ਼ਾਨੀਆਂ ਤੋਂ ਰਾਹਤ ਮਿਲੇਗੀ। ਹੁਣ ਆਪਾਂ ਗੱਲ ਕਰੀਏ ਕੁੰਭ ਯਾਨੀ ਕਿ ਐਕੁਏਰੀਅਸ ਰਾਸ਼ੀ ਦੀ, ਤਾਂ ਦੇਖੋ ਤੁਹਾਡੇ ਵਾਸਤੇ ਹੁਣ ਐਸਾ ਸਮਾਂ ਆ ਗਿਆ ਹੈ ਕਿ ਸਾਰੀਆਂ ਚੀਜ਼ਾਂ ਤੁਸੀਂ ਨਵੇਂ ਸਿਰੇ ਤੋਂ ਸ਼ੁਰੂ ਕਰਨੀਆਂ। ਪਿਛਲੇ ਹਫਤੇ ਵੀ ਮੈਂ ਤੁਹਾਨੂੰ ਦੱਸਿਆ ਸੀ, ਉਹੀ ਯੋਗ ਬਣੇ ਹਨ ਕਿ ਤੁਹਾਨੂੰ ਆਪਣੇ ਆਸ-ਪਾਸ ਦੇ ਲੋਕਾਂ ਨੂੰ ਬਦਲਣ ਦੀ ਜ਼ਰੂਰਤ ਹੈ। ਤੁਹਾਡੇ ਜਿਹੜੇ ਸਲਾਹਕਾਰ ਹਨ ਉਹਨਾਂ ਨੂੰ ਬਦਲ ਦਿਓ। ਪਲੈਨਿੰਗ ਕਰਨ ਦੀ ਤੁਹਾਨੂੰ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜੋ ਪਿਛਲਾ ਚੱਲ ਰਿਹਾ ਹੈ ਉਹ ਇਸੇ ਤਰ੍ਹਾਂ ਨਹੀਂ ਚੱਲੇਗਾ। ਜੇਕਰ ਪਲੈਨਿੰਗ ਨਹੀਂ ਕਰੋਗੇ ਤਾਂ ਰੇਸ ਦਾ ਜਿਹੜਾ ਪਿੱਛੇ ਵਾਲਾ ਘੋੜਾ ਰਹਿ ਜਾਂਦਾ ਹੈ ਉਸ ਤਰ੍ਹਾਂ ਬਣ ਕੇ ਰਹਿ ਜਾਓਗੇ। ਪਰ ਜੇਕਰ ਪਲੈਨਿੰਗ ਕਰ ਲੋਗੇ ਤਾਂ ਇਹ ਆਉਣ ਵਾਲਾ ਹਫਤਾ ਤੁਹਾਡੇ ਵਾਸਤੇ ਮੀਲ ਪੱਥਰ ਸਾਬਿਤ ਹੋ ਜਾਏਗਾ। ਤੁਹਾਡੇ ਵਾਸਤੇ ਇਸ ਹਫਤੇ ਦਾ ਬੜਾ ਹੀ ਆਸਾਨ ਉਪਾਅ ਹੈ ਪਲੇਨ ਵਾਟਰ, ਇੱਕਦਮ ਨਿਰਮਲ ਜਲ ਜਿਹੜਾ ਹੁੰਦਾ ਹੈ ਪਲੇਨ, ਉਸ ਨੂੰ ਜਾ ਕੇ ਮੰਡੇ ਵਾਲੇ ਦਿਨ ਸ਼ਿਵਲਿੰਗ ਤੇ ਜਾ ਕੇ ਚੜਾ ਕੇ ਆ ਜਾਣਾ ਹੈ। ਹੁਣ ਗੱਲ ਕਰਦੇ ਹਾਂ ਅੰਤ ਵਿੱਚ ਮੀਨ ਯਾਨੀ ਕਿ ਪਾਈਸਿਸ ਵਾਲਿਆਂ ਦੀ। ਦੇਖੋ ਜੀ, ਤੁਹਾਡਾ ਹੁਣ ਸਮਾਂ ਆਇਆ ਹੈ ਕਿ ਤੁਸੀਂ ਇੱਕ ਸੋਸ਼ਲ ਸਰਕਲ ਬਣਾਓ, ਹੈ ਨਾ, ਯਾਨੀ ਕਿ ਆਪਣਾ ਜਿਹੜਾ ਨੈਟਵਰਕ ਹੈ ਉਸ ਨੂੰ ਤੁਸੀਂ ਵਧਾਉਣਾ ਹੈ। ਸੋਸ਼ਲ ਸਰਕਲ ਕਿਵੇਂ ਵਧਾ ਸਕਦੇ ਹੋ? ਸਮਾਜ ਦੇ ਲੋਕਾਂ ਨੂੰ ਮਿਲਣਾ ਮਿਲਣਾ ਜੁਲਣਾ ਕਰੋ, ਮਿਲ ਜੁਲ ਕੇ ਰਹੋ, ਨਵੇਂ ਨਵੇਂ ਲੋਕਾਂ ਨੂੰ ਮਿਲੋ, ਜਿਹੜੇ ਤੁਹਾਡੇ ਪੁਰਾਣੇ ਵਿਛੜੇ ਹੋਏ ਦੋਸਤ ਯਾਰ ਹੈ ਉਹਨਾਂ ਨੂੰ ਵੀ ਮਿਲੋ। ਮੇਨ ਗੱਲ ਇਹ ਹੈ ਕਿ ਤੁਹਾਡੇ ਅੰਦਰ ਜੋ ਸਕਿੱਲਸ ਹੈ, ਜੋ ਯੋਗਤਾ ਹੈ ਤੁਹਾਨੂੰ ਤੁਹਾਡੇ ਅੰਦਰ, ਉਸ ਨੂੰ ਤੁਸੀਂ ਯੂਜ਼ ਕਰੋ। ਉਸ ਦੇ ਨਾਲ ਤੁਹਾਨੂੰ ਬੜੀ ਹੀ ਸਹਾਇਤਾ ਮਿਲਣ ਵਾਲੀ ਹੈ। ਇਸ ਤੇ ਇਸ ਤੋਂ ਇਲਾਵਾ Let go ਕਰਨ ਦੀ ਆਦਤ ਪਾਣੀ ਹੈ, ਮਤਲਬ ਜਾਣ ਦਿਓ। ਕੋਈ ਕੁਝ ਤੁਹਾਨੂੰ ਜੇਕਰ ਕਹਿ ਦਿੰਦਾ ਹੈ ਤਾਂ ਉਸ ਨੂੰ ਬੋਲਣਾ ਹੈ ਕਿ ਚਲ ਜਾਣ ਦੇ, ਆਪਣੇ ਦਿਲ ਤੇ ਨਹੀਂ ਲਗਾਣਾ, ਐਗਰੈਸਿਵ ਨਹੀਂ ਹੋਣਾ, ਕਿਉਂਕਿ ਇਸ ਹਫਤੇ ਜੇਕਰ ਤੁਸੀਂ ਉਹਨਾਂ ਦੀ ਗੱਲਾਂ ਨੂੰ, ਜੋ ਕੋਈ ਤੁਹਾਨੂੰ ਕੋਈ ਚੁੱਭਣ ਵਾਲੀ ਗੱਲ ਕਹਿ ਰਿਹਾ ਹੈ ਤੇ ਜੇਕਰ ਤੁਸੀਂ ਉਸ ਦਾ ਜਵਾਬ ਦਿਓਗੇ ਤਾਂ ਇਸ ਹਫਤੇ ਤੁਹਾਡੇ ਉਹਨਾਂ ਦੇ ਨਾਲ ਰਿਸ਼ਤੇ ਜੋ ਹੈ ਵਿਗੜਨ ਦੀ ਸੰਭਾਵਨਾ ਬਣ ਰਹੀ ਹੈ ਜੀ। ਤੁਹਾਨੂੰ ਕੀ ਕਰਨਾ ਚਾਹੀਦਾ ਹੈ ਜਿਸ ਨਾਲ ਇਹ ਹਫਤਾ ਤੁਹਾਡਾ ਵਧੀਆ ਜਾਏ? ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਕਹਾਂਗੀ ਕਿ ਤੁਸੀਂ ਆਪਣੇ ਜੋ ਤੁਹਾਡੇ ਮਦਰ ਹੈ, ਤੁਹਾਡੇ ਮਾਤਾ ਜੀ ਹੈ, ਉਹਨਾਂ ਦੀ ਹੈਲਥ ਦਾ ਧਿਆਨ ਰੱਖੋ। ਇਸ ਤੋਂ ਇਲਾਵਾ ਤੁਸੀਂ ਵੀ ਪਲੇਨ ਵਾਟਰ, ਪਰ ਨਾਲ ਦੇ ਨਾਲ ਥੋੜੇ ਜਿਹੇ ਕੱਚੇ ਚਾਵਲ, ਟੁੱਟੇ ਹੋਏ ਬਿਲਕੁਲ ਨਹੀਂ ਹੋਣੇ ਚਾਹੀਦੇ, ਸ਼ਿਵਲਿੰਗ ਵਾਲੇ ਸ਼ਿਵਲਿੰਗ ਤੇ ਸੋਮਵਾਰ ਵਾਲੇ ਦਿਨ ਚੜਾ ਕੇ ਆਓ। ਇਸ ਨਾਲ ਤੁਹਾਡੇ ਆ ਉੱਤੇ ਆਉਣ ਵਾਲੀਆਂ ਜਿਹੜੀਆਂ ਵੀ ਪਰੇਸ਼ਾਨੀਆਂ ਹਨ, ਜੋ ਤੁਸੀਂ ਅਗਰੈਸਿਵ ਹੋ ਸਕਦੇ ਹੋ, ਜਿਸ ਨਾਲ ਤੁਹਾਨੂੰ ਪਰੇਸ਼ਾਨੀਆਂ ਆ ਸਕਦੀਆਂ ਹੈ, ਜਾਂ ਹੋਰ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਹੈ, ਉਹ ਸਭ ਪਰੇਸ਼ਾਨੀਆਂ ਹਟ ਕੇ ਤੁਹਾਡਾ ਹਫਤਾ ਬੜਾ ਹੀ ਸੁਖਦ ਬਣ ਜਾਏਗਾ ਜੀ।
ਸੋ ਇਹ ਸੀ ਬਾਰਾਂ ਰਾਸ਼ੀਆਂ ਦਾ ਰਾਸ਼ੀਫਲ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।